ਚੱਲ ਚੱਲ ਆ ਜਾ, ਕੁਛ ਨਹੀਂ ਕਹਿੰਦੀ, ਮੇਰੀ ਗਰੰਟੀ ਹੈ।
ਮੈਨੂੰ ਲਗਾਮ ਦਾ ਨਹੀਂ ਪਤਾ ਹੈਗਾ ਕਿਵੇਂ ਕਿੱਧਰ ਖਿੱਚਣੀ ਹੈਗੀ।
ਚੱਲ ਫਿਰ ਮੈਂ ਵੀ ਚੜੂੰ।
ਪੱਕੀ ਗੱਲ ਆ?
ਹਾਂ।
ਸਤਿ ਸ੍ਰੀ ਅਕਾਲ ਬਈ ਸਾਰਿਆਂ ਨੂੰ। ਮਿੱਤਰੋ, ਅੱਜ ਪਹੁੰਚੇ ਆ ਆਪਾਂ ਆਪਣੇ ਯਾਰ ਦੇ ਫਾਰਮ ਤੇ। ਫਾਰਮ ਹੈਗਾ ਮੱਝਾਂ ਦਾ, ਪਰ ਬਾਈ ਨੇ Ghodi ਸ਼ੌਂਕ ਨਾਲ ਰੱਖੀ ਆ। ਤੇ ਬਈ ਅੱਜ ਦੀ ਵੀਡੀਓ ਬਹੁਤ ਜ਼ਿਆਦਾ ਖਾਸ ਹੋਣ ਵਾਲੀ ਆ, ਕਿਉਂਕਿ ਬਈ ਅੱਜ ਆਪਾਂ ਜ਼ਿੰਦਗੀ 'ਚ ਪਹਿਲੀ ਵਾਰ ਬਈ Ghodi ਤੇ ਚੜਾਂਗੇ, Ghodi ਦੀ ਸਵਾਰੀ ਕਰਾਂਗੇ, ਰਾਈਡ ਕਰਾਂਗੇ। ਮੈਂ ਅੱਜ ਤੱਕ ਕਦੇ ਵੀ Ghodi ਤੇ ਨਹੀਂ ਚੜਿਆ ਬਈ, ਜਮਾਂ ਅਣਜਾਣ ਆ, ਤੇ ਦੇਖਾਂਗੇ ਕੀ ਐਕਸਪੀਰੀਅੰਸ ਰਹਿੰਦਾਗਾ। ਬਾਕੀ ਬਈ ਆਹ Ghodi ਹੈਗੀ ਆ ਨਵਾਬ ਘੋੜੇ ਦੀ। ਦਾਦੇ ਦੀਆਂ ਗੱਲਾਂ ਸੁਣ ਕੇ ਬਹੁਤ ਜੀ ਕਰਦਾ ਹੁੰਦਾ ਸੀ ਬਈ ਹਨਾ ਵੀ Ghodi ਲਿਆਈਏ, Ghodi ਦੀ ਸਵਾਰੀ ਕਰੀਏ, ਪਰ ਬਈ ਯਾਰ ਨਹੀਂ ਸਬੱਬ ਬਣਿਆ ਹਨਾ। ਤਾਂ ਬਈ ਆਹ ਬਾਈ ਕੱਢ ਕੇ ਲਿਆਉਂਦਾ ਬਾਹਰ Ghodi ਨੂੰ, ਨਾਲੇ ਦਿਖਾਉਂਦੇ ਆ Ghodi ਬਈ ਤੇ ਨਾਲੇ ਕਰਦੇ ਆ ਆਪਾਂ ਸਵਾਰੀ। ਅੱਜ ਪਹਿਲੀ ਵਾਰ ਜ਼ਿੰਦਗੀ 'ਚ ਦੇਖਾਂਗੇ ਕਿਵੇਂ ਰਹਿੰਦੀ ਆ। ਤੇ ਤੁਹਾਨੂੰ ਆਹ Ghodi ਦੀ ਬਈ ਇੱਕ ਖਾਸੀਅਤ ਦੱਸਦੇ ਆ ਜਿਹੜੀ ਮਿੱਤਰੋ ਆਹ Ghodi ਆ ਬਈ, ਇਹ Ghodi ਦੀ ਖਾਸੀਅਤ ਇਹ ਆ, ਜੇ ਇਹਦੇ ਉੱਤੇ ਵੱਡੇ ਬਹਿ ਜਾਣ, ਵੱਡਿਆਂ ਨੂੰ ਤਾਂ ਇਹ ਕੰਟਰੋਲ ਕਰਨੀ ਪੈਂਦੀ ਆ ਲਗਾਮ ਖਿੱਚ ਕੇ, ਪਰ ਜੇ ਆਹ Ghodi ਦੇ ਉੱਤੇ ਇੱਕ ਬੱਚਾ ਬਿਠਾ ਦਈਏ ਨਾ, ਉਹ ਬੱਚੇ ਨੂੰ ਆਹ Ghodi ਆਪਦੇ ਆਪ ਸਵਾਰੀ ਕਰਾਉਂਦੀ ਆ। ਨਾ ਲਗਾਮ ਖਿੱਚਣ ਦੀ ਲੋੜ, ਨਾ ਰੋਕਣ ਦੀ ਲੋੜ, ਨਾ ਮੋੜਨ ਦੀ ਲੋੜ, ਆਪੇ ਮੁੜਦੀ ਆ, ਆਪੇ ਰੁਕਦੀ ਆ, ਆਪੇ ਤੁਰਦੀ ਆ। ਇਹ ਕੁਆਲਿਟੀ ਆ ਬਈ ਆਹ Ghodi ਦੇ ਵਿੱਚ। ਤੇ ਆਜੋ ਫਿਰ ਲੈ ਕੇ ਆਈਏ ਲਗਾਮ ਤੇ ਨਾਲੇ ਕਾਠੀ। ਬਾਕੀ ਬਈ ਹੁਣ ਸਵਾਰੀ ਕਰਕੇ ਪਤਾ ਲੱਗੂ ਡੇਗਦੀ ਆ ਕਿ ਚੜਾਉਂਦੀ ਆ, ਕੀ ਬਣਦਾ ਦੇਖਦੇ ਆ, ਆਜੋ।
ਬਸ ਪੁੱਤ।
ਨਾਂ ਰੱਖਿਆ ਇਹਦਾ ਕੋਈ? ਜੁਗਨੀ ਰੱਖਦੇ।
ਨਾਮ ਤੂੰ ਰੱਖ ਜਾ, ਇੱਥੇ ਲਾ ਦਾਂਗੇ ਆਪਾਂ।
ਜੁਗਨੀ ਸੋਹਣਾ ਨਾਮ ਆ। ਲੋ ਵੀ Ghodi ਦਾ ਨਾਮ ਰੱਖਤਾ ਜੁਗਨੀ, ਨਾਲੇ ਪੈ ਗਈ ਲਗਾਮ। ਐਦੂ ਬਾਅਦ ਪਾਉਣੇ ਆ ਕਾਠੀ, ਫੇਰ ਕਰਾਂਗੇ ਸਵਾਰੀ। ਇੱਧਰ ਹੀ ਲਿਆਉਣੇ ਆ ਬਈ, ਖੁੱਲੀ ਥਾਂ 'ਚ ਹੀ ਲਿਆਉਣੇ, ਇੱਥੇ ਪਾ ਲਾਂਗੇ ਕਾਠੀ। ਆ ਜਾ ਵੀ ਜੁਗਨੀ ਏ। ਲਓ ਜੀ, ਇੱਧਰ ਲਿਆ ਕੇ ਪਾਵਾਂਗੇ ਕਾਠੀ ਜੁਗਨੀ ਦੇ। ਆਹ ਸੀ ਵੀ ਇਹਦੀ ਕਾਠੀ। ਦੇਖੋ ਬਈ ਜਮਾ ਟਕਾਈ ਨਾਲ ਖੜੀ ਆ Ghodi ਹਨਾ, ਨਹੀਂ ਤਾਂ ਯਾਰ ਜ਼ਿਆਦਾਤਰ ਘੋੜੇ ਘੋੜੀਆਂ ਹਨਾ ਥੋੜਾ ਜਿਹਾ ਕਰਦੇ ਹੁੰਦੇ ਆ ਕਾਠੀ ਪਵਾਉਣ ਲੱਗੇ, ਪਰ ਇਹ ਨਹੀਂ ਇੰਨਾ ਕਰਦੀ। ਲਓ ਬਈ ਚੜ ਗਿਆ ਰਵੀ।
ਕਈ ਕਈ ਘੋੜੀਆਂ ਤਾਂ ਇਹੋ ਜਿਹੀਆਂ ਹੁੰਦੀਆਂ ਨੇ ਹਨਾ, ਜਦੋਂ ਬੰਦਾ ਚੜ੍ਹਦਾ ਹੈਗਾ ਐ ਮੂਹਰੋਂ ਪੈਰ ਚੱਕ ਲੈਂਦੀਆਂ ਨੇ ਬਈ, ਚੜਾਉਂਦੀ ਨਹੀਂ ਹੈਗੀਆਂ ਛੇਤੀ। ਤੇ ਰਵੀ ਚੜਿਆ ਬਈ, ਦੇਖੋ ਆਰਾਮ ਨਾਲ ਇੱਕ ਇੰਚ ਵੀ ਨਹੀਂ ਹੱਲੀ Ghodi, ਆਰਾਮ ਨਾਲ ਬਹਿ ਗਿਆ। ਕਈ ਕਈ ਤਾਂ ਬਈ ਲਵੀ ਨਹੀਂ ਲੱਗਣ ਦਿੰਦੀਆਂ ਹੈਗੀਆਂ।
ਚੜਨਾ ਆ ਜਾ, ਕੁਛ ਨਹੀਂ ਕਹਿੰਦੀ, ਮੇਰੀ ਗਰੰਟੀ ਹੈ।
ਮੈਨੂੰ ਲਗਾਮ ਦਾ ਨਹੀਂ ਪਤਾ ਹੈਗਾ ਕਿਵੇਂ ਕਿੱਧਰ ਖਿੱਚਣੀ ਹੈਗੀ।
ਮੈਂ ਮੈਂ ਬੈਠਾ ਯਾਰ, ਬਸ ਆਹ ਫੜੀ ਰੱਖੀ ਬਸ, ਜਿੱਧਰ ਨੂੰ ਤੂੰ ਮੋੜਨੀ ਆ ਬਸ ਐਂ ਖਿੱਚਦੀ ਬਸ, ਜਿੱਧਰ ਜੇ ਪਰਾਂ ਮੋੜਨੀ ਐ ਖਿੱਚਦੀ, ਜੇ ਐਂ ਮੋੜਨੀ
ਨਹੀਂ ਐਂ ਤਾਂ ਹੂੰ ਜੇ ਪਰਾਂ ਮੋੜਨੀ ਆ ਤੇ ਜੇ ਇੱਧਰ ਨੂੰ ਮੋੜਨੀ ਆ ਤਾਂ ਇੱਧਰ ਖਿੱਚਦੀ, ਤੇ ਜੇ ਰੋਕਣੀ ਆ ਐਂ ਪਿੱਛੇ ਨੂੰ ਖਿੱਚ ਲਾਂ।
ਜੇ ਰੋਕਣੀ ਬਾਅਦ ਦੋਨੇ ਇਕੱਠੀਆਂ ਐ ਖਿੱਚ ਲਈ ਬਸ, ਬੁਚਕਰ ਮਾਰਦੀ ਉਹਦੀ ਖੜ ਜੂ। ਬਾਅਦ ਮੈਂ ਬੁਚਕਰ ਮਾਰ, ਮੈਂ ਬੈਠਾ ਤੈਨੂੰ ਕੁਛ ਨਹੀਂ ਕਹਿੰਦੀ, ਮੈਂ ਟੈਨਸ਼ਨ ਹੀ ਨਾ ਲੈ ਯਾਰ।
ਦੇ ਮੈਂ ਉਹ ਕਦੇ ਜਿਹੜਾ ਅੱਜ ਤੱਕ ਨਹੀਂ ਚੜਿਆ ਮੈਂ ਕਦੇ, ਪੱਕੀ ਗੱਲ ਆ।
ਮੈਂ ਮੈਂ ਕਿਹਾ ਯਾਰ ਟੈਨਸ਼ਨ ਹੀ ਨਾ ਲੈ। ਇਹਦੇ
ਤਾਂ ਲਓ ਬਈ ਆਪਾਂ ਰਾਈਡ ਕਰਕੇ ਦੇਖਦੇ ਆ।
ਦਸ ਦਸ ਸਾਲ ਦੇ ਜਵਾਕ ਚੜੀ ਜਾਂਦੇ ਇਹਦੇ ਤੇ ਸਾਡੇ।
ਅੱਛਾ ਯਾਰ,
ਮੈਂ ਕਿਹਾ ਟੈਨਸ਼ਨ ਹੀ ਨਾ ਲੈ, ਬਹਿ ਜਾ।
ਤਾਂ ਲਓ ਬਈ ਅੱਜ ਆਪਾਂ ਪਹਿਲੀ ਵਾਰ ਰਾਈਡ ਕਰਨ ਲੱਗਿਆ Ghodi ਤੇ। ਤੇ ਬਾਕੀ ਬਈ ਹਨਾ ਕਈ ਵਾਰ Ghodi ਦਾ ਸ਼ੌਂਕ ਇਹੋ ਜਿਹਾ ਹੁੰਦਾ ਹੈਗਾ, ਜਦੋਂ ਤੱਕ ਬੰਦਾ ਨਾ ਰੱਖੇ, ਨਾ ਚੜੇ, ਨਾ ਚਲਾਵੇ, ਉਦੋਂ ਤੱਕ ਉਹਦਾ ਨਹੀਂ ਪਤਾ ਲੱਗਦਾ ਉਹਦੇ ਸ਼ੌਂਕ ਅੰਦਰ ਕਿੰਨਾ ਕਾ। ਤੇ ਦੇਖਾਂਗੇ ਬਈ Ghodi ਤੇ ਰਾਈਡ ਕਰਨ ਤੋਂ ਬਾਅਦ ਕੀ ਫੀਲ ਹੁੰਦਾ ਹੈਗਾ। ਤੇ ਬਹੁਤ ਸਾਰੇ ਭਰਾ ਕਮੈਂਟ ਵੀ ਕਰਦੇ ਹੁੰਦੇ ਨੇ ਵੀ Ghodi ਲਿਆਓ, Ghodi ਲਿਆਓ, ਤਾਂ ਹੋ ਸਕਦਾ ਬਈ ਆਪਣਾ ਸਬੱਬ ਵੀ ਬਣ ਜੇ ਹਨਾ, ਜੇ ਵਧੀਆ ਲੱਗਿਆ ਆਪਾਂ ਨੂੰ, ਗੁੱਡ ਫੀਲ ਹੋਇਆ ਤਾਂ। ਤੇ Ghodi ਫੀਲ ਬਹੁਤ ਆ ਗਈ, ਤੇ ਦੇਖੇ ਦੇਖਦੇ ਆਂ ਬਾਕੀ ਕੀ ਬਣਦਾਗਾ। ਲੈ ਚੜਾ ਫਿਰ ਰੂਪੀ,
ਚੜ ਜਾ, ਮੈਂ ਕਿਹਾ ਮੈਂ ਬੈਠਾ ਯਾਰ, ਕਿਸੇ ਟੈਨਸ਼ਨ ਹੀ ਨਾ ਲੈ, ਮਾੜੀ ਬੁਚਕਰ ਮਾਰ
ਲੈ ਬਈ ਮਾੜਾ ਕੈਮਰਾ ਫੜ ਲੈ।
ਤੇ ਕੈਮਰਾ ਫੜ ਲੈ, ਜਦੋਂ ਬੁਚਕਰ ਮਾਰੇਗਾ ਉਹਦੀ ਖੜ ਜੂਗੀ, ਜਿੱਧਰ ਨੂੰ ਮੋੜਨੀ ਉਧਰ ਨੂੰ ਲਗਾਮ ਕਰ ਲਈ। ਮੈਂ ਤਾਂ ਕਹਿੰਦਾ ਉਧਰ ਨਾ ਲੈ ਕੇ ਚੱਲਾਂ ਤੈਨੂੰ, ਉਹ
ਕਿੱਧਰ
ਇੱਕ ਵਾਰੀ ਇੱਕ ਵਾਰੀ ਉਰੇ
ਰਾਹ ਤੇ ਇੱਥੇ ਖਾਲੀਆਂ ਹੀ ਨੇ।
ਰਾਹ ਤੇ?
ਚੱਲ ਇੱਥੋਂ ਘੁਮਾ ਲਈ ਤੂੰ, ਕੋਈ ਚੱਕਰ
ਲਾ ਦੇ, ਘੁਮਾ ਦੇ, ਉਰੇ ਘੁੰਮ ਜੂਗੀ, ਗੇਟ ਖੋਲ ਦਿਆਂਗੇ।
ਲੈ, ਬਹਿ ਜਾ ਫਿਰ ਇੱਥੇ ਹੀ ਬਹਿ ਜਾ ਤੂੰ, ਕੋਈ ਚੱਕਰ ਬਹਿ ਜਾ, ਆ
ਕਿਹੜਾ ਇੱਥੇ ਝਾਕਾ ਜਿਹਾ ਖੋਲਦੇ ਇਹਦਾ।
ਇੱਥੇ ਕਿਤੇ ਕਿਤੇ ਇੱਥੇ ਉਲਟਾ
ਜਾ ਫਿਰ।
ਹੂੰ।
ਦੇ।
ਉਹ ਨਹੀਂ ਲਟਾਉਂਦੀ ਯਾਰ, ਮੈਂ ਕਿਹਾ ਮੈਂ ਬੈਠਾ ਇਹਨੇ ਤੇ
ਨਾ ਨਾ ਮਤ ਬਣੀ ਇਹ ਤਾਂ ਬੜੀ ਉਹ ਹੈ ਯਾਰ।
ਚੱਲ ਫਿਰ ਮੈਂ ਵੀ ਚੜੂੰ।
ਬੈਠ।
ਪੱਕੀ ਗੱਲ ਆ।
ਮੈਂ ਕਿਹਾ ਚੜ, ਇੱਕ ਪਰਸੈਂਟ ਵੀ ਨਾ ਟੈਨਸ਼ਨ,
ਹਾਂ।
ਇਹਦੇ ਚ ਪੈਰ ਬੜਾ
ਚੜ ਜਾ। ਹਾਂ ਚੜ ਜਾ, ਚੜ ਜਾ, ਚੜ ਜਾ, ਹੁਣ ਟੈਨਸ਼ਨ ਨਾ ਲੈ। ਆ ਜਾਵੇ ਨਾ ਪਤਾ ਨਹੀਂ ਬਾਈ, ਇੰਨੇ ਇੰਨੇ ਰੱਖੀ ਪਰਲੀ ਚ ਵੀ ਪਾ ਲਾ, ਲੈ ਟੈਨਸ਼ਨ ਹੀ ਨਾ ਲੈ ਯਾਰ।
ਇੱਕ ਮਿੰਟ। ਲਓ ਵੀ ਸਤਨਾਮ ਵਾਹਿਗੁਰੂ।
ਤੋਰ ਚੱਲ ਤੋਰ,
ਚੱਲ ਬੱਗੀਏ, ਚੱਲ।
ਢਿੱਲੀ ਛੱਡਦਾ,
ਖਿੱਚ, ਹਾਂ ਖਿੱਚ ਲੈ ਮਾੜੀ, ਅੱਡੀ ਲਾ ਦੇ, ਚੱਲ ਪੁੱਤ ਅੱਡੀ ਮਾਰ ਦੇ ਮਾੜੀ, ਚੱਲ ਚੱਲ
ਚੱਲ। ਚੱਲ। ਛੱਡ ਮਾਈ।
ਆ ਜਾ, ਆ ਜਾ, ਚੱਲ ਚੱਲ।
ਹੌਲੀ ਹੌਲੀ ਹੌਲੀ।
ਨਾ ਨਾ ਡਰਨਾ ਯਾਰ, ਕੁਛ ਨਹੀਂ ਕਹਿੰਦੀ ਇਹ, ਉਹਨੂੰ ਤਾਂ ਚਲਾ ਕੇ ਮਾਰਦੀ, ਜਿੱਧਰ ਨੂੰ ਮੋੜਨੀ ਐ ਇਹਨੂੰ ਲਗਾਮ ਖਿੱਚ ਲੈ ਬਸ, ਖਾਲੀ ਟਪਾਉਣ ਤੋਂ ਪਹਿਲਾਂ ਹੀ ਖਿੱਚ ਲੈ।
ਹਾਂ, ਕੁਛ ਨਹੀਂ ਕਹਿੰਦੇ, ਸੀਲ ਹੀ ਹੈ, ਨਹੀਂ ਤਾਂ ਤੈਨੂੰ ਇੰਨਾ ਉਹ ਤਾਂ ਕਿੱਥੇ। ਹਾਂ। ਚੱਲ ਚੱਲ, ਕੋਈ ਨਹੀਂ।
ਕਾਹ ਨੂੰ ਕਈ ਵਾਰ ਝਟਕਾ ਵੱਜਦਾ। ਹੁਣ ਜੇ ਇੱਥੋਂ ਇੱਧਰ ਮੋੜਨੀ ਆ,
ਹਾਂ, ਕੱਟ ਦੇ ਸਟੀਅਰਿੰਗ ਇਹਦਾ। ਚੱਲ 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 ਚੱਲ। ਹਾਂ, ਚੱਲ।
ਸਿੱਖ ਗਏ ਓਏ, ਸਿੱਖ ਗਏ, ਸਿੱਖ ਗਏ, ਸਿੱਖ ਗਏ।
ਚੱਲ ਚੱਲ ਚੱਲ। ਚੱਲ ਘੋੜਸਵਾਰਾ।
ਚੱਲ ਵੀ ਚੱਲ ਚੱਲ ਜੁਗਨੀ ਹੈ ਇੱਧਰ, ਇੱਧਰ ਪੁੱਤ, ਚੱਲ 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 ਚੱਲ, ਸਿੱਖ ਗਏ ਵੀ।
ਵਿਹਲਾ ਲੈ ਜਾ।
ਦੇ ਦੇ ਥਾਪੀ ਜੀ।
ਚੱਲ ਚੱਲ ਚੱਲ
ਚੱਲ।
ਚੱਲ ਚੱਲ ਚੱਲ।
ਥਾਪੀ ਦੇ ਤਾਂ ਰੁਕਦੀ ਹੈ। ਚੱਲ ਚੱਲ।
ਰੁਕਦੀ ਹੈ।
ਹਾਂ, ਥਾਪੀ ਮਾਰਦੇ ਵੀ ਰੁਕ ਜੂਗੀ।
ਅੱਛਾ, ਥਾਪੀ ਤੋਂ ਰੁਕਦੀ ਆ।
ਥਾਪੀ ਤੇ ਰੁਕਦੀ ਹੈ। ਬੁਚਕਰ ਮਾਰਦੇ ਵਾ, ਬੁਚਕਰ ਮਾਰਦੇ ਵੀ ਰੁਕ ਜੂ। ਉਹਨਾਂ ਨੂੰ ਮੋੜ ਲੈ।
ਝਿਜਕਦੀ ਹੈ ਹਨਾ।
ਹਾਂ, ਇਹ ਡਰਦਾ।
ਉਹ ਵੀ ਫਿਰ ਉਹ ਸਮਝ ਗਈ।
ਮੈਂ ਆਇਆ ਕਰੂੰਗਾ ਰੋਜ਼ ਰਾਈਡ ਕਰਨ, ਫਿਰ ਡਰ ਲੱਗੂਗਾ।
ਆ ਜਾ ਕਰ, ਕੋਈ ਚੱਕਰ ਨਹੀਂ। ਮੈਂ ਤਾਂ ਆਪ ਸਗੋਂ ਭਾਲਦਾ ਕੋਈ ਇਹ ਆਵੇ ਚਲਾਉਣ ਵਾਲਾ। ਚੱਲ ਪੁੱਤ, ਚੱਲ ਚੱਲ।
ਚੱਲ ਮਾਈ, ਕੁਛ ਨਹੀਂ ਹੁੰਦਾ, ਖਾਂ ਕੱਚੀ ਐ।
ਜਮਾ ਨਹੀਂ ਆ, ਮੈਂ ਕਿਹਾ ਤੈਨੂੰ ਡੇਗ ਕੀ ਤਾਂ ਮੈਂ ਬੈਠਾ। ਲਗਾ ਮੈਂ ਫੜ ਦੋਨੇ, ਇੱਕ ਹੱਥ 'ਚ ਫੜ ਦੋਨੇ।
ਇੰਨੇ ਤਾਂ Ghodi ਜਿਹੜੇ ਕੌੜ ਹੁੰਦੀ ਤੈਨੂੰ ਚੜਨਾ ਨਹੀਂ ਚੜਨੀ ਨਹੀਂ ਦਿੰਦੀ ਸੀ।
ਹਾਂ, ਥੋੜੀ ਨੇੜੇ ਹੋਰ ਫੜ। ਹਾਂ, ਹੁਣ ਜਿੱਧਰ ਨੂੰ ਖਿੱਚਣੀ ਦੂਜੇ ਹੱਥ ਨਾਲ ਖਿੱਚ ਲਿਆ ਕਰ। ਚੱਲ ਚੱਲ
ਜਾਣ ਦੇ ਲੰਬੀ,
ਚੱਲ ਚੱਲ ਚੱਲ। ਉਹ ਅੱਗੇ ਖਾਲ ਆ ਗਿਆ, ਖਾਲ ਤੋਂ ਨਾ ਫਿਰ ਉਹ ਕਰਦੀ ਆ ਥੋੜਾ ਜਿਹਾ।
ਕੁਛ ਨਹੀਂ ਹੁੰਦਾ।
ਛਾਲ ਮਾਰ ਕੇ ਟੱਪੂ। ਤੈਨੂੰ ਮੈਂ ਰਾਹ ਤੇ ਚੜਾ ਦਿੰਦਾ, ਨਹੀਂ ਤਾਂ ਪਰਲੇ ਤੇ।
ਚੱਲ ਚੱਲ ਚੱਲ।
ਥੋੜੀ ਠੰਡੀ ਕਰ ਲਿਆਉਣਾ ਇਹਨੂੰ ਮੈਂ। ਚੱਲ ਚੱਲ, ਇੱਥੇ ਵੱਟਾਂ ਹੀ ਨੇ ਨਾ, ਵੱਟਾਂ ਤੋਂ ਝਿਜਕਦੀ ਹੈ।
ਚਲੋ ਇੰਨੀ ਕੁ ਬਹੁਤ ਅੱਜ ਬਸ।
ਚੱਲ ਕੋਈ ਨਹੀਂ।
ਤੇ ਹੁਣ ਜਿਵੇਂ ਉਤਰਨਾ ਹੈ।
ਹਾਂ ਹਾਂ, ਇੱਥੇ ਪੈਰ ਪਾ ਕੇ ਉੱਤਰ ਜਾ, ਉਧਰੋਂ ਕੱਢ।
ਚਲੋ ਚਲੋ, ਡਰ ਖੁੱਲ ਗਿਆ। ਆਇਆ ਰੂਪੀ। ਚਲੋ ਵੀ ਹੁਣ ਕਰੂਗਾ ਰੂਪੀ ਰਾਈਡ। ਤੇ ਅੱਜ ਬਈ ਪਹਿਲਾ ਦਿਨ ਸੀ ਤੇ ਪਹਿਲੀ ਵਾਰ ਚੜੇ ਸੀਗੇ ਤੇ ਥੋੜਾ ਥੋੜਾ ਡਰ ਵੀ ਲੱਗਦਾ ਸੀਗਾ, ਡਰ ਤਾਂ ਪੂਰਾ ਹੀ ਲੱਗਦਾ ਸੀ ਜਾਣੀ ਕਿ ਹਨਾ, ਪਰ ਬਈ Ghodi ਸੀਲ ਬਹੁਤ ਆ, ਇਹਨੇ ਡਰ ਖੋਲਤਾ ਬਈ। ਹੁਣ ਜਿੰਨੀ ਕੁ ਗੇੜਾ ਜਿਹਾ ਦਿੱਤਾਗਾ ਇੰਨੇ ਨਾਲ ਡਰ ਖੁੱਲ ਗਿਆ। ਤੇ ਹੁਣ ਰੂਪੀ ਚੜੂਗਾ ਤੇ ਆਪਾਂ ਰੋਜ਼ ਆਇਆ ਕਰਾਂਗੇ ਰਾਈਡ ਕਰਨ ਵਾਸਤੇ, ਤਾਂ ਰੋਜ਼ ਆਇਆ ਕਰਾਂਗੇ, ਫਿਰ ਡਰ ਵੀ ਖੁੱਲ ਜੂਗਾ ਬਈ ਥੋੜਾ ਜਿਹਾ ਹਨਾ। ਤੇ ਜਦੋਂ ਡਰ ਖੁੱਲ ਗਿਆ ਫੇਰ ਬਣੂ ਆਪਣਾ Ghodi ਦਾ ਸਬੱਬ ਲਿਆਉਣ ਦਾ। ਬਾਕੀ ਬਈ ਇਹ ਜਾਨਵਰ ਐਵੇਂ ਦਾ ਗਾ, ਜਦੋਂ ਤੱਕ ਪਰਮਾਤਮਾ ਦੀ ਮਿਹਰ ਨਾ ਹੋਵੇ ਹਨਾ, ਘਰੇ ਨਹੀਂ ਆਉਂਦਾ ਹੈਗਾ। Ghodi ਲਿਆਂਦੀ ਬਈ ਪਹੀ ਤੇ ਹਨਾ, ਇੱਧਰ ਪਹੀ ਤੇ ਲਿਆਂਦੀ ਤੇ ਇਸ ਤੋਂ ਬਾਅਦ ਬਈ ਆ ਮੁੰਡਾ ਰਾਈਡ ਕਰੂ ਆਪਣਾ ਮਿੱਤਰ ਆ ਪੁਰਾਣਾ। ਤੇ ਪਹਿਲਾਂ ਇਹ ਠੰਡੀ ਕਰਦਾ Ghodi ਨੂੰ ਰਵੀ ਹਨਾ, ਫੇਰ ਕਰਾਊ ਰਾਈਡ।
ਪਰਾਂ ਨੂੰ ਖਿੱਚੀ ਕੰਬਲੀ।
ਬਸ ਬਈ ਧੰਨਵਾਦ। ਲਓ ਜੀ ਹੁਣ ਕਰਕੇ ਲਿਆਂਦਾ ਠੰਡੀ ਇਹਨੂੰ ਗੇੜਾ ਕਢਾ ਕੇ ਦਵਲ ਕੇ। ਭੱਜਦੀ ਪੂਰਾ ਛਪੱਟੇ ਦੇਖੋ ਵੀ ਜਾਂਦੀ ਹੈਂ। ਹੂੰ ਜਾਂਦੀ ਆ, ਬਹੁਤ ਫੀਲ ਆ ਯਾਰ ਬਹੁਤ। ਲੋ ਬਈ ਅੱਜ ਰੂਪੀ ਵੀ ਫਸਟ ਟਾਈਮ ਰਾਈਡ ਕਰਨ ਲੱਗਿਆ, ਅੱਜ ਪਹਿਲੀ ਵਾਰ ਰਾਈਡ ਕਰੂ ਬਈ ਆ ਮੁੰਡਾ। ਇਹ ਵੀ ਮੇਰੇ ਵਾਂਗੂ ਕਦੇ ਨਹੀਂ ਚੜਿਆ ਸੀ Ghodi ਤੇ ਹਨਾ, ਅੱਜ ਪਹਿਲੀ ਵਾਰ ਚੜ ਕੇ ਰਾਈਡ ਕਰਨ ਲੱਗਿਆਗਾ। ਤਾਂ ਮੋਟਰਸਾਈਕਲ ਟਪਾ ਦਈਏ ਹਨਾ, ਮੋਟਰਸਾਈਕਲ ਟੱਪ ਜਾਣ ਦੋ। ਟੱਪ ਜੋ ਜੀ। ਵਧੀਆ ਜੀ ਵਧੀਆ। ਥੋੜੀ ਲਗਾਮ ਢਿੱਲੀ ਛੱਡ।
ਚੱਲ।
ਅੱਡੀ ਮਾਰ ਦੇ। ਚੱਲ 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 ਪਈ, ਹੌਲੀ ਹੌਲੀ ਹੌਲੀ, ਜਾਣ ਦੇ ਜਾਣ ਦੇ। ਲਓ ਜੀ ਰੂਪੀ, ਪਹਿਲਾਂ ਚੜਿਆ ਕਦੇ Ghodi ਤੇ? ਕਦੇ ਵੀ ਨਹੀਂ, ਅੱਜ ਪਹਿਲੀ ਵਾਰੀ।
ਹਾਥੀ ਦੇ ਉਹਨਾਂ ਦੇ ਚੜੇ ਊਠਾਂ ਦੇ।
ਅੱਛਾ, ਕਿਵੇਂ ਲੱਗ ਰਿਹਾ ਹੈਗਾ? ਵਧੀਆ। ਡਰ ਤਾਂ ਨਹੀਂ ਲੱਗ ਰਿਹਾ ਕਿ ਥੋੜਾ ਥੋੜਾ ਲੱਗ ਰਿਹਾ? ਲਓ ਵੀ ਅੱਜ ਇਹ ਵੀ ਪਹਿਲੀ ਵਾਰ ਚੜਿਆ ਗਾ ਤੇ Ghodi ਬਹੁਤ ਜ਼ਿਆਦਾ ਫੀਲ ਆ ਬਈ, ਬਹੁਤ ਹੀ ਜ਼ਿਆਦਾ। ਇੱਕ ਆਡੀ ਐਂ ਲੱਗਦਾ ਨਾ ਘੋੜੇ ਤੇ ਚੜ ਕੇ, Ghodi ਤੇ ਵੀ ਜਿਵੇਂ ਯਾਰ ਆਪਾਂ ਵੱਖਰੀ ਚੀਜ਼ ਤੇ ਬੈਠੇ ਹੋਈਏ। ਹਾਂ, ਇੱਥੋਂ ਮੋੜ ਦੇ। ਮੁੜ ਗਈ ਮੁੜ ਗਈ ਮੁੜ ਗਈ ਮੁੜ ਗਈ ਮੁੜ ਗਈ। ਚੱਲ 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 ਵੀ,
ਨਾ ਨਾ
ਉਧਰ ਉਧਰ ਨੂੰ ਰੱਖ ਥੋੜੀ। ਹਾਂ ਚੱਲ। ਦੇਖੋ ਵੀ ਰਾਜੇ ਵਾਲਾ ਫੀਲ ਆ ਰਿਹਾ, ਰਾਜੇ ਹੁੰਨੇ ਆਪਾਂ। ਇੱਧਰ ਆਪਣੀ ਉਹ ਆ ਪ੍ਰਜਾ, ਹੈਂ, ਗੇੜਾ ਮਾਰਨ ਆ ਰਹੇ ਆ ਪ੍ਰਜਾ ਚ।
ਰਜਾ ਚਾਹ ਰਹੇ ਆ, ਗੇੜਾ ਮਾਰਨ ਆ ਰਹੇ ਆ ਤੁਹਾਡੇ, ਪਧਾਰ ਰਹੇ ਹੈ ਰਾਜਕੁਮਾਰ।
ਮਹਾਰਾਜ ਰਾਜਕੁਮਾਰ, ਬਹੁਤ ਵਧੀਆ ਲੱਗਿਆ ਬਈ ਆਪਾਂ ਨੂੰ ਤਾਂ, ਤੇ ਰੂਪੀ ਨੂੰ ਵੀ ਬਹੁਤ ਨਜ਼ਾਰਾ ਆਇਆ ਚੜ ਕੇ ਬਈ।
ਚੰਗੇ ਨਸਲ ਦੇ ਘੋੜੇ ਰੱਖਦੇ ਆ, ਗੱਲ ਹੀ ਹੈ ਨਾ, ਇਹ ਗੱਲ ਹੀ ਹੈ।
ਹਾਂ, ਕਿਸੇ ਗੱਲ ਤੇ ਆ ਬਈ।
ਠੰਡੀ ਆ, ਫਿਰ ਬੁਚਕਰ ਮਾਰਦੇ ਖੜ ਜੂ।
ਬਸ ਪੁੱਤ ਖਿੱਚ ਲੈ ਰੱਸੀ।
ਇਹ ਤਾਂ ਮੋੜਨੀ ਪਊਗੀ,
ਲਓ ਜੀ,
ਬੜੀ ਆ
ਜਿੱਧਰ ਨੂੰ ਮੋੜ।
ਤਾਂ ਬਈ ਗੇੜਾ ਦੇ ਆਏ।
ਬਈ, ਘੋੜਿਆਂ ਦਾ ਹੁਣ ਪਤਾ ਲੱਗਦਾ ਕਿਉਂ ਰੱਖਦੇ ਲੋਕ ਹਨਾ।
ਹਾਂ, ਤਾਂ ਬਈ ਅੱਜ ਚੜ ਕੇ ਪਤਾ ਲੱਗਿਆਗਾ ਵੀ ਘੋੜਿਆਂ ਦਾ ਸ਼ੌਂਕ ਕਿਹੋ ਜਿਹਾ ਤੇ ਕਿਉਂ ਰੱਖਦੇ ਆ ਤੇ ਕਿੰਨਾ ਭੈੜਾ ਸ਼ੌਂਕ ਆ ਇਹ, ਜੇ ਇੱਕ ਵਾਰੀ ਲੱਗ ਜੇ। ਤਾਂ ਬਈ ਬਹੁਤ ਵਧੀਆ ਲੱਗਿਆ ਬਈ ਜੁਗਨੀ ਤੇ ਚੜ ਕੇ। ਤੇ ਹੁਣ ਰਵੀ ਗੇੜਾ ਦੇ ਕੇ ਆਊਗਾ, ਪਹਿਲਾਂ ਵੀ ਦੇ ਕੇ ਆਇਆਗਾ, ਦੇਖੀ ਜਾਂਦੀ ਹੁਣ ਘਰ ਇਹਨੂੰ ਠੰਡੀ ਥੋੜੀ ਜਿਹੀ ਹੋਰ। ਚਲੋ ਜੀ, ਹਾਂ ਜਾਂਦੀ ਆ ਡਾਕੂ ਆ। ਬਾਜ ਦੇਖਣਾ ਪੈਰਾਂ ਦੀ, ਆ ਜਿਹੜੀ ਬਾਜ ਆ ਨਾ, ਇਹ ਫੈਨ ਬਣਾਉਂਦੀ ਆ ਪੈਰਾਂ ਦੀ।
ਮਾਰੀ ਲੱਤ ਕੁੱਤੇ ਦਾ ਕੀ ਟੋ ਟੋ ਲਾਇਆ ਰੱਖਿਆ। ਚੱਲ ਚੱਲ।
ਬਾਜ ਦੇਖਣਾ। ਲੋ ਬਈ Ghodi ਲਿਆਂਦੀ ਅੰਦਰ ਤਬੇਲੇ ਦੇ। ਤਾਂ ਬਈ ਦੱਸਿਓ ਕਮੈਂਟ ਕਰਕੇ ਕਿਵੇਂ ਲੱਗੀ Ghodi ਬਈ, ਬਾਹਲੀ ਜ਼ਿਆਦਾ ਨਰਮ ਹੈਗੀ ਬਾਹਲੀ। ਤੇ ਇਹਦਾ ਨਾਮ ਕਿਵੇਂ ਲੱਗਿਆ ਜੁਗਨੀ, ਆਪਾਂ ਜੀ ਰੱਖਿਆ ਇਹਦਾ ਨਾਮ ਬਲੌਗ ਚੱਲਦੇ ਚੱਲਦੇ ਚ, ਉਹ ਵੀ ਦੱਸਿਓ ਕਿਵੇਂ ਲੱਗਿਆ ਜੁਗਨੀ ਨਾਮ। ਬਾਕੀ ਬਈ ਕੱਲ ਨੂੰ ਫੇਰ ਆਵਾਂਗੇ ਆਪਾਂ ਰਾਈਡ ਕਰਨ, ਨਾਲੇ ਆਪਾਂ ਸਾਰਾ ਬਲੌਗ ਸ਼ੂਟ ਕਰਾਂਗੇ ਜਾਨਵਰਾਂ ਦਾ, ਦੂਜਾ ਮੱਝਾਂ ਮੁੱਝਾਂ ਦਾ ਸਾਰਾ ਬਣਾਵਾਂਗੇ।
ਮੱਝਾਂ, ਕਬੂਤਰ।
ਹਾਂ, ਕਬੂਤਰ, ਮੱਝਾਂ, ਮੁਰਗੇ, ਸ਼ਿਕਾਰੀ ਕੁੱਤੇ, Ghodi, ਸਾਰਾ ਬਲੌਗ ਸ਼ੂਟ ਕਰਾਂਗੇ।
ਹੁਣ ਲੇਟੂਗੀ ਇਹ।
ਲੇਟੇ ਮਾਰੂ ਹੁਣ
Ghodi ਅਸਲ ਤੰਦਰੁਸਤ ਉਹੀ ਹੁੰਦੀ ਆ ਮਾਹੀ ਜਿਹੜੀ ਜਦੋਂ ਰਾਈਡ ਕਰਕੇ ਆਏ ਉਦੋਂ ਬਾਅਦ ਆ ਕੇ ਲੇਟੇ।
ਆ ਕੇ ਲੇਟੇ, ਰਿਲੈਕਸ ਹੋਵੇ ਜਿਹੜੀ।
ਹਾਂ, ਰਿਲੈਕਸ ਹੋ ਜਾਂਦੀ।
ਤਾਂ ਵੀ ਹੁਣ ਰਿਲੈਕਸ ਹੋਊਗੀ, ਲੇਟੇ ਮਾਰੂਗੀ, ਪੂਰਾ ਆਪਦੇ ਆਪ ਨੂੰ ਠੰਡਾ ਕਰ ਲੂਗੀ। ਚਲੋ ਮਿਲਦੇ ਆਂ ਬਈ ਨਵੀਂ ਵੀਡੀਓ 'ਚ, ਰੱਬ ਰਾਖਾ, ਸਤਿ ਸ੍ਰੀ ਅਕਾਲ।